ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਕਿਆ ਨਾਮ ਹੈ ਆਪਣਾ?
ਮਨਜੀਤ ਸਿੰਘ।
ਤੇ ਵੋਟ ਪਾ ਰਹੇ ਹੋ ਬਾਈ ਇਸ ਵਾਰ?
ਹਾਂਜੀ, ਬਿਲਕੁਲ।
ਤੇ ਕਿਹਨੂੰ ਪਾਣੀ ਹੈ ਜੀ ਵੋਟ?
ਹਾਂ, ਵੋਟ ਤੱਕੜੀ ਨੂੰ।
ਕਾਰਨ ਜੀ?
ਸ਼ੁਰੂ ਤੋਂ ਸਾਰਾ ਇਹਨਾਂ ਨੇ ਕੰਮ ਕੀਤਾ ਹੈ।
ਕਿਹੜਾ ਕਿਹੜਾ ਕੰਮ ਹੋਇਆ ਜੀ ਉਰੇ ਕਲੋਨੀ 'ਚ ਆਪਣੇ?
ਕਲੋਨੀਆਂ ਦੇ ਸਾਰੇ ਕੰਮ, ਗਲੀਆਂ ਪੱਕੀਆਂ ਕਰਵਾਤੀਆਂ, ਸੀਵਰੇਜ ਵਗੈਰਾ ਸਾਰਾ ਹੋ ਗਿਆ, ਪਾਣੀ ਪੂਣੀ ਦੀ ਸੁਵਿਧਾ ਅੱਛੀ ਹੈ, ਲਾਈਟ ਲੂਟ ਸਭ ਵਧੀਆ ਚੱਲਦੀ ਹੈ।
ਤੇ ਕੌਣ ਹੈ ਜੀ ਇੱਥੋਂ ਆਪਣੇ ਵਾਰਡ ਤੋਂ, ਕੌਣ ਹੈ ਅਕਾਲੀ ਦਲ ਤੋਂ?
ਧਰਮ ਕੌਰ ਜੀ।
ਧਰਮ ਕੌਰ ਜੀ, ਠੀਕ, thank you ਜੀ, thank you.
ਪੂਰੇ ਕੰਮ ਕਰਾਏਂਗੇ ਵੀ, ਕਰਾਏ ਵੀ ਹੈ।
ਕੀ ਕੀ ਕਰਾਇਆ ਜੀ ਉਹਨਾਂ ਨੇ?
ਸਭ ਕੁਝ ਕਰਾਇਆ ਇਹਨੇ, ਜੋ ਮਰਜ਼ੀ ਦੇਖ ਲਓ, ਅੱਗੇ ਹੋ ਕੇ ਫਿਰ ਰਹੇ ਅੱਜ ਵੀ, ਹੁਣ ਵੀ।
ਠੀਕ ਹੈ।
ਹੁਣ ਵੀ ਕਰਾ ਰਹੇ ਹੈ।
ਠੀਕ ਹੈ ਜੀ। ਪਹਿਲਾਂ ਆਪਣਾ ਇਸ ਵਾਰਡ ਤੋਂ ਕੌਣ ਸੀਗੇ ਜੀ ਕੌਂਸਲਰ?
ਪਹਿਲਾਂ ਚੌਧਰੀ।
ਚੌਧਰੀ ਸੀਗੇ ਜੀ।
ਹਾਂਜੀ।
ਠੀਕ ਹੈ, thank you, thank you. ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਆ ਨਾਮ ਹੈ ਸਰ ਆਪਣਾ?
ਗੁਰਬਖਸ਼ ਸਿੰਘ ਜੀ, ਜਥੇਦਾਰ।
ਗੁਰਬਖਸ਼ ਸਿੰਘ ਜੀ।
ਜਥੇਦਾਰ।
ਹਾਂ, ਜਥੇਦਾਰ ਜੀ ਹੈ। ਜਥੇਦਾਰ ਜੀ, ਆਪਣਾ ਵਾਰਡ ਨੰਬਰ ਕਿਹੜਾ ਜੀ?
15 ਜੀ।
15 ਨੰਬਰ ਵਾਰਡ 'ਚ ਅੱਜ ਕੱਲ੍ਹ ਕਿਹਦਾ ਜ਼ੋਰ ਚੱਲ ਰਿਹਾ ਜੀ ਇਲੈਕਸ਼ਨਾਂ 'ਚ?
ਇਹ ਆਪਣੇ ਜੀ ਅਕਾਲੀ ਪਾਰਟੀ ਦਾ, ਸ਼ਰਮਾ।
ਅਕਾਲੀ ਧਰਮ ਕੌਰ ਜੀ।
ਧਰਮ ਕੌਰ ਜੀ, ਹਾਂਜੀ।
ਤੇ ਪਹਿਲਾਂ ਇੱਥੋਂ ਵਾਰਡ ਤੋਂ ਕੌਣ ਸੀਗੇ ਜੀ?
ਭੂਸ਼ਣ ਚੌਧਰੀ ਜੀ।
ਭੂਸ਼ਣ ਚੌਧਰੀ ਨੇ ਕਰਿਆ ਜੀ ਪੂਰਾ ਕੰਮ?
ਬਹੁਤ ਵਧੀਆ ਕੰਮ ਕੀਤਾ ਜੀ, ਬਹੁਤ। ਇਹ ਸਾਰੀਆਂ ਜੋ ਕੁਝ ਕੀਤਾ ਉਸੇ ਦੀ ਡਿਵੈਲਪਮੈਂਟ ਹੈ, ਪਾਣੀ ਦੀ, ਸੀਵਰੇਜ ਦੀ, ਕੀ ਕੀ ਦੱਸਾਂ ਮੈਂ ਹੁਣ। ਬਿਜਲੀ ਦਾ ਕੋਈ ਟਰਾਂਸਫਾਰਮ ਨਹੀਂ ਕਿਤੇ ਖਰਾਬ ਹੋ ਗਿਆ, ਤਾਰ ਖਰਾਬ ਹੋ ਗਈ, ਉਹ ਇਹਨੇ ਡਲਵਾਣੀਆਂ, ਕੇਬਲ ਖਰਾਬ ਹੋ ਗਈ, ਫੋਨ ਮਾਰਨਾ ਬਿਜਲੀ ਮਹਿਕਮੇ ਨੇ ਐਕਸੀਅਨ ਨੂੰ ਜਾਂ ਐਸਡੀਐਮ ਨੂੰ, ਜਦੋਂ ਉਹਨਾਂ ਨੇ ਪਹੁੰਚ ਜਾਣਾ ਇੱਥੇ।
ਤੇ ਜਿਹੜੇ ਦੂਜੇ ਖੜੇ ਆ ਜੀ ਆਪਣਾ ਕਾਂਗਰਸ ਪਾਰਟੀ ਤੋਂ, ਉਹਨਾਂ ਦਾ ਕਿਆ ਰਿਸਪੌਂਸ ਹੈ ਜੀ?
ਉਹਨਾਂ ਦਾ ਹੁਣ ਤੱਕ ਨਹੀਂ ਪੁੱਛਿਆ ਕਿਸੇ ਨੂੰ 5 ਸਾਲਾਂ 'ਚ।
ਅੱਛਾ ਜੀ।
5 ਸਾਲ ਹੋਣ ਵਾਲੇ ਹੋ ਗਏ, 4 ਤਾਂ ਹੋਏ ਗਏ ਆ।
ਹਾਂ ਜੀ, ਹਾਂ।
4.25 ਹੋ ਗਏ ਆ ਸਾਲ।
ਜੀ, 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 ਜੀ।
ਅੱਜ ਤੱਕ ਕਿਸੇ ਨੂੰ ਪੁੱਛਿਆ ਨਹੀਂ, ਇੱਟ ਨਹੀਂ ਲਵਾਈ। ਉਹ ਪੈਸਾ ਜਿਹੜਾ ਕਮੇਟੀ ਦਾ ਉਹ ਵੀ ਰੋਕਦੇ ਸਾਰਾ।
ਠੀਕ ਹੈ।
ਵੀ ਕਿਤੇ ਲਾ ਨਾ ਦੇਣ। ਉੱਥੇ 30 ਕਰੋੜ ਰੁਪਈਆ, 40 ਕਰੋੜ ਰੁਪਏ ਪਿਆ ਕਮੇਟੀ, ਉਹ ਵੀ ਰੋਕਦੇ ਆ।
ਠੀਕ ਹੈ, ਸ਼ੁਕਰੀਆ, thank you. ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਨਾਮ ਹੈ ਜੀ ਆਪਣਾ?
ਮੇਰਾ ਨਾਮ ਵਿਸ਼ਾਲ ਸੱਭਰਵਾਲ ਹੈ ਜੀ।
ਵਿਸ਼ਾਲ ਜੀ, ਆਪਣਾ ਕਿਹੜਾ ਨੰਬਰ ਵਾਰਡ ਹੈ ਆਪਣਾ?
ਮੈਂ ਵਾਰਡ ਨੰਬਰ 15 ਤੋਂ ਹਾਂ ਜੀ।
ਵਾਰਡ ਨੰਬਰ 15 ਤੋਂ।
ਹਾਂਜੀ।
ਤੇ ਕਿਆ ਚੱਲ ਰਿਹਾ ਜੀ ਹੁਣ ਰਾਜਨੀਤੀ ਵਾਰਡ?
ਬਹੁਤ ਵਧੀਆ ਜ਼ੋਰ ਹੈ ਜੀ, ਬਹੁਤ ਸ਼ੁਕਰ ਹੈ ਪਰਮਾਤਮਾ ਦਾ। ਇਸ ਟਾਈਮ ਬਹੁਤ ਵਧੀਆ ਸਪੋਰਟ ਸਾਨੂੰ ਅਕਾਲੀ ਦਲ ਨੂੰ ਮਿਲ ਰਹੀ ਹੈ ਜੀ।
ਜੀ।
ਜਿਹੜੇ ਵੀ ਅਸੀਂ ਕੰਮ ਕੀਤੇ ਨੇ ਅੱਜ ਤੱਕ, ਮੇਰੇ ਜਿੰਨੇ ਵੀ ਵਾਸੀ ਨੇ ਵਾਰਡ ਨੰਬਰ 15 ਦੇ, ਬਹੁਤ ਜ਼ਿਆਦਾ ਪਹਿਲਾਂ ਤੋਂ ਪ੍ਰਭਾਵਿਤ ਨੇ ਜੀ। ਪਹਿਲਾਂ ਸਾਡੇ ਇੱਥੋਂ ਜੀ ਭਾਰਤ ਭੂਸ਼ਣ ਚੌਧਰੀ ਜੀ ਸੀ, ਉਹਨਾਂ ਨੇ ਬਹੁਤ ਕੰਮ ਕਰਾਏ ਨੇ, ਸਾਰੇ ਗਲੀਆਂ, ਲਾਈਟਾਂ, ਬਿਜਲੀ ਦੇ ਕੰਮ ਸਾਰੇ ਉਹਨਾਂ ਨੇ ਕਰਾਏ ਨੇ ਜੀ।
ਜੀ, ਜੀ।
ਅੱਜ ਦੀ ਡੇਟ ਦੇ ਅੰਦਰ ਮੈਨੂੰ ਸਭ ਤੋਂ ਵੱਡੀ ਖੁਸ਼ੀ ਹੈ ਵੀ ਜੋ ਧਰਮ ਕੌਰ ਆਏ ਨੇ ਜੀ, ਉਹਨਾਂ ਦਾ ਮੁੰਡਾ ਸ਼ੀਨੂ, ਉਹ ਡੋਰ ਟੂ ਡੋਰ ਕੈਂਪੇਨ ਕਰ ਰਿਹਾ, ਨਾਲ ਸਾਡੇ ਸਾਨੂੰ ਬਚਪਨ ਤੋਂ ਜਾਣਦਾ ਜੀ।
ਅੱਛਾ ਜੀ।
ਤੇ ਉਹਨਾਂ ਦਾ ਵੀ ਸਾਨੂੰ ਬਹੁਤ ਇੱਕ ਤਰ੍ਹਾਂ ਇੰਪ੍ਰੈਸ਼ਨ ਸਾਡੇ ਉੱਪਰ ਪਿਆ ਹੈ ਕਿ ਆਉਣ ਵਾਲੇ ਟਾਈਮ ਦੇ ਉੱਪਰ ਮੈਨੂੰ ਇੰਨਾ ਵਿਸ਼ਵਾਸ ਹੈ ਜੀ, ਸਾਡੀ 100% ਜਿੱਤ ਹੈ।
ਜੀ। ਜੀ।
ਔਰ ਜਿੱਥੇ ਤੱਕ ਸ਼ਰਮਾ ਜੀ ਦਾ ਹੈ, ਸ਼ਰਮਾ ਜੀ ਦੇ ਬਿਨਾਂ ਜ਼ੀਰਕਪੁਰ ਦੀ ਨਾ ਤਰੱਕੀ ਹੋਣੀ ਸੀ, ਨਾ ਕਦੀ ਹੋਈ ਹੈ ਜੀ।
ਜੀ।
ਸ਼ਰਮਾ ਜੀ ਦਾ ਇੱਕ ਸਲੋਗਨ ਹੈ ਜੀ, ਕੰਮ ਕੀਤਾ ਹੈ, ਕੰਮ ਕਰਾਂਗੇ, ਵਿਕਾਸ ਕੀਤਾ ਹੈ, ਵਿਕਾਸ ਕਰਾਂਗੇ।
ਜੀ।
ਕੰਮ ਦਾ ਮਸੀਹਾ ਸ਼੍ਰੀ ਐਨ.ਕੇ. ਸ਼ਰਮਾ ਜਿੰਦਾਬਾਦ।
ਜੀ।
ਸਾਨੂੰ ਬਹੁਤ ਖੁਸ਼ੀ ਹੈ ਜੀ ਸ਼ਰਮਾ ਜੀ ਨਾਲ ਜੁੜ ਕੇ।
Thank you.
Vote ਕਿੱਥੇ ਪਾਉਣੀ ਹੈ?